ਦਿੱਤੀ। ਉਸ ਰੱਬ ਨੂੰ ਮਿਲਣ ਵਾਸਤੇ ਮੈਂ ਬੜਾ ਯਤਨ ਕੀਤਾ ਕਿ ਉਹ ਪਰਮਾਤਮਾ ਜਿਹੜਾ ਹੈ ਉਹ ਲੱਭ ਜਾਏ, ਉਹਨੂੰ ਕਿਤੇ ਮਿਲਾਂ, ਇਹ ਵੀ ਭਾਵਨਾ ਕਿਤੇ ਅੰਦਰ ਪ੍ਰਗਟ ਹੋ ਜਾਏ। ਮੈਂ ਕਹਿਣਾ ਮੁਬਾਰਕ ਹੈ। ਹਰ ਬੰਦਾ ਤੇ ਉਹਨੂੰ ਮਿਲਣ ਦੀ ਲੋਚਾ ਵੀ ਨਹੀਂ ਜੇ ਰੱਖਦਾ। ਬਹੁਤੀ ਵਾਰ ਤੇ ਆਪਾਂ ਦੁਨਿਆਵੀ ਤੌਰ ਤੇ ਆਏ, ਗੁਰੂ ਘਰ ਆਏ, ਧਰਮ ਸਥਾਨ ਤੇ ਆਏ, ਤੇ ਮੈਨੂੰ ਮਾਫ ਕਰਿਆ ਜੇ, ਖਾਲੀ ਆਉਂਦੇ ਆਂ, ਖਾਲੀ ਵਾਪਸ ਪਰਤ ਜਾਂਦੇ ਆਂ, ਮਿਲ ਕੇ ਤੇ ਉਹਨੂੰ ਜਾਂਦੇ ਹੀ ਨਹੀਂ ਗੇ। ਅਜੋਕੇ ਸਮੇਂ ਵਿੱਚ ਮੈਨੂੰ ਮਾਫ ਕਰਿਆ, ਮੈਂ ਬਚਨ ਕਹਿ ਦਿਆਂ, ਧਰਮ ਅਸਥਾਨ ਪਿਕਨਿਕ ਸਪੌਟ ਬਣ ਗਏ ਨੇ, ਕੇਵਲ ਲੋਕੀ ਉੱਥੇ ਫੋਟੋਆਂ ਖਿੱਚਣ ਬਹੁਤੇ ਜਾਂਦੇ ਨੇ। ਬਹੁਤਿਆਂ ਨੂੰ ਤੇ ਇਹ ਹੀ ਹੁੰਦਾ ਵੀ ਅਸੀਂ ਜਾਈਏ ਤੇ ਸੈਲਫੀ ਖਿੱਚੀਏ, ਸੈਲਫੀ ਲੈ ਕੇ ਸਟੇਟਸ ਪਾ ਦਈਏ ਵੀ ਅਸੀਂ ਫਲਾਣੀ ਥਾਂ ਤੇ ਮੱਥਾ ਟੇਕਣ ਗਏ ਆਂ। ਅਸਲ ਵਿੱਚ ਜਿੱਦਣ ਦੀ ਸੈਲਫੀ ਖਿੱਚਣ ਦਾ ਸਮਾਂ ਚੱਲਿਆ ਨਾ, ਉਦਣ ਦਾ ਬੰਦਾ ਆਪਣੇ ਸੈਲਫ ਤੋਂ ਦੂਰ ਹੋ ਗਿਆ ਹੈ, ਆਪਣੇ ਆਪ ਤੋਂ ਦੂਰ ਹੋ ਗਿਆ ਹੈ। ਅਸਲ ਵਿੱਚ ਸੈਲਫ ਦਾ ਪਤਾ ਲੱਗ ਜਾਏ ਮੈਂ ਹੈ ਕੀ ਆਂ, ਮੇਰਾ ਸਰੂਪ ਕੀ ਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਅਸਲ ਵਿੱਚ ਤੇਰੇ ਅੰਦਰ ਵੀ ਉਹ ਪਰਮਾਤਮਾ ਬੈਠਾ ਏ, ਜਿਹਨੂੰ ਤੂੰ ਬਾਹਰ ਤੀਰਥਾਂ ਤੇ ਲੱਭਦਾ ਫਿਰਨਾ ਹੈ। ਉਹ ਪਰਮਾਤਮਾ ਤੇਰੇ ਹਿਰਦੇ ਦੀ ਕੋਠੜੀ ਵਿੱਚ ਬੈਠਾ ਹੈ। ਪਰ ਗੱਲ ਇਹ ਹੈ, ਜਿੰਨਾ ਚਿਰ ਤੇਰੇ ਅੰਦਰ ਦੁਨੀਆ ਦੇ ਪਦਾਰਥਾਂ ਦੀ ਵਾਸ਼ਨਾ ਹੈ, ਜਿੰਨਾ ਚਿਰ ਤੂੰ ਵਿਕਾਰਾਂ ਦੇ ਵਿੱਚ ਟਿਕਿਆ ਹੋਇਆ ਹੈ, ਓਨਾ ਚਿਰ ਅੰਦਰ ਤੇ ਬਾਹਰ ਉਹ ਨਜ਼ਰ ਨਹੀਂ ਆਏਗਾ।